ਮ- ਮੇਰਾ ਨਾਮ ਜੀ ਸਿਕੰਦਰ ਸਿੰਘ, ਬੀਕੇਯੂ ਡਕੌਂਦਾ ਦਾ ਮੈਂ ਜ਼ਿਲ੍ਹਾ ਜਨਰਲ ਸਕੱਤਰ ਹਾਂ। ਤੇ ਜਿਹੜਾ ਅੱਜ ਮਸਲਾ ਹੈਗਾ, ਜਿਵੇਂ ਪਿੱਛ- ਧਰਨਾ ਲੱਗਿਆ ਪਿਆ ਥੱਲੇ ਤਹਿਸੀਲਦਾਰਾਂ ਦਾ, ਜਿਹੜਾ ਵਿਜੀਲੈਂਸ ਦੇ ਵਿੱਚ ਫ- ਫੜਿਆ ਗਿਆ ਕਿ ਕਿਉਂਕਿ ਕਿਸਾਨਾਂ ਨੂੰ ਮਤਲਬ ਇੰਨਾ ਜ਼ਿਆਦਾ ਇਹਨਾਂ ਨੇ ਜਲੀਲ ਕੀਤਾ ਹੈ, ਤਾਂ ਹੀ ਮਜਬੂਰ ਹੋ ਕੇ ਕਿਸਾਨ ਮਤਲਬ ਇੱਥੇ ਆ ਕੇ ਵਿਜੀਲੈਂਸ ਦਫ਼ਤਰ ਦੱਸਦੇ ਨੇ ਵੀ ਸਾਡੇ ਨਾਲ ਧੱਕਾ ਹੋ ਰਿਹਾ ਹੈ, ਜਿਹੜਾ ਵੀਹ ਹਜ਼ਾਰ ਰੁਪਇਆ ਰਿਸ਼ਵਤ ਲੈਂਦਾ ਫੜਿਆ ਗਿਆ। ਹੁਣ ਇਹ ਕਹਿੰਦੇ ਨੇ ਵੀ ਝੂਠਾ ਹੈ। ਅਸੀਂ ਕਦੇ ਵੀ ਇਹ ਗੱਲ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ ਜਿੰਨਾ ਚਿਰ ਉਸ ਨੂੰ ਸ- ਸਲਾਖਾਂ ਪਿੱਛੇ ਨਹੀਂ ਦਿੰਦੇ ਜਾਂ ਕਿਸੇ ਵੀ ਦਬਾਅ ਥੱਲੇ ਕੋਈ ਵੀ ਪਰਚਾ ਕੈਂਸਲ ਕਰਨ ਬਾਰੇ ਕੋਈ ਗੱਲ ਜਾਂਦੀ ਹੈਗੀ, ਤਾਂ ਜਥੇਬੰਦੀ ਬਿਲਕੁਲ ਪਿੱਛੇ ਨਹੀਂ ਹਟੂਗੀ, ਤਾਂ ਵੱਡਾ ਸੰਘਰਸ਼ ਕਰੂ। ਸੰਯੁਕਤ ਮੋਰਚੇ ਦਾ ਫੈਸਲਾ ਸਾਡਾ ਤੇ ਅਸੀਂ ਪਿੱਛੇ ਨਹੀਂ ਹਟਾਂਗੇ ਇਸ ਬਾਬਤ। ਅਸੀਂ ਉਹ ਤਹਿਸੀਲਦਾਰ ਨੂੰ ਸਜ਼ਾ ਦਿਵਾਉਣ ਤੱਕ ਉਹ ਕਿਸਾਨ ਦੇ ਨਾਲ ਖੜਾਂਗੇ। ਔਰ ਜਿਹੜਾ ਇਹ ਕਹਿ ਰਹੇ ਨੇ ਹੁਣ ਪਿੱਛੇ ਧਰਨਾ ਲਾਈ ਬੈਠੇ ਨੇ, ਤਾਂ ਅਸੀਂ ਆਪਦੀ ਮੀਟਿੰਗ ਕਰਕੇ ਵੱਡੀ ਪੱਧਰ ਤੇ ਹੋ ਸਕਦਾ ਵੀ ਅਸੀਂ ਵੀ ਆਪਦਾ ਵੱਡਾ ਸੰਘਰਸ਼ ਉਲੀਕੀਏ।
ਕਿਹੜੀ ਕਿਹੜੀ ਐਸੋਸੀਏਸ਼ਨ ਜਿਹੜੀ ਹੈ ਇਹਨਾਂ ਦੇ ਹੱਕ 'ਚ ਆਏਗੀ?
ਅਸੀਂ ਸੰਯੁਕਤ ਮੋਰਚੇ ਦਾ ਫੈਸਲਾ ਜੀ ਸਾਡਾ।
ਵਿਜੀਲੈਂਸ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ?
ਅਸੀਂ ਵਧੀਆ ਦੇਖਦੇ ਹਾਂ ਜੀ, ਜਿਹੜਾ ਉਹਨੇ ਕਿਸਾਨ ਦੇ ਹੱਕ 'ਚ ਫੈਸਲਾ ਦਿੱਤਾ। ਦੇਖੋ, ਸਾਡੇ ਨਾਲ ਤਾਂ ਰੋਜ਼ਾਨਾ ਹੀ ਧੱਕਾ ਹੁੰਦਾ ਹੈ, ਕਿਉਂਕਿ ਸਾਡਾ ਕੰਮ ਆ, ਅਸੀਂ ਮ- ਮਾਲ ਮਹਿਕਮਾ ਸਾਡਾ ਹਰ ਵਕਤ ਇਹਨਾਂ ਨਾਲ ਬਾਹਰ ਰਹਿੰਦਾ, ਪਟਵਾਰੀਆਂ ਨਾਲ, ਕਾਨੂੰਗੋ ਨਾਲ, ਤਹਿਸੀਲਦਾਰ ਨਾਲ। ਇਹ ਸਾਨੂੰ ਹਰ ਵਕਤ ਜਦੋਂ ਕੋਈ ਰਜਿਸਟਰੀ ਕਰਾਉਣੀ ਹੈ, ਅਸੀਂ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਗਹਿਣੇ ਬੈ ਵਗੈਰਾ ਕਰਦੇ ਹਾਂ ਜਦੋਂ, ਇਹਨਾਂ ਪਹਿਲਾਂ ਇਹਨਾਂ ਨੇ ਆਪਦਾ ਰੱਖ ਦੇਣਾ ਵੀ ਸਾਨੂੰ ਇੰਨੀ ਰਿਸ਼ਵਤ ਦਿਓ ਤਾਂ ਤੁਹਾਡਾ ਕੰਮ ਹੋ ਜਾਊਗਾ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਮਨੀਸ਼ ਰਾਜ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਜ਼ਿਲ੍ਹਾ ਬਰਨਾਲਾ ਦਾ ਸੀਨੀਅਰ ਮੀਤ ਪ੍ਰਧਾਨ ਜੀ ਮੈਂ।
ਤੁਸੀਂ ਇਸ ਮਾਮਲੇ 'ਚ ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੋ ਵਿਜੀਲੈਂਸ ਨੇ ਕ- ਕਾਰਵਾਈ ਕੀਤੀ ਹੈ, ਕਿਸਾਨ ਦੁਖੀ ਹੋ ਕੇ ਵਿਜੀਲੈਂਸ ਕੋਲੇ ਆਇਆ, ਵਿਜੀਲੈਂਸ ਨੇ ਆਪਦੇ ਧੜੱਲੇਦਾਰੀ ਨਾਲ, ਇਮਾਨਦਾਰੀ ਨਾਲ ਕੰਮ ਕੀਤਾ, ਵਧੀਆ ਕੀਤਾ ਹੈਗਾ। ਅਤੇ ਇਹ ਕਹਿਣਾ ਚਾਹੁੰਦੇ ਹਾਂ ਵੀ ਜਦੋਂ ਰੰਗੇ ਹੱਥੀਂ ਫੜਿਆ ਗਿਆ ਬੰਦਾ, ਉਹਨੂੰ ਕੋਰਟ ਕਿਸ ਤਰ੍ਹਾਂ ਕਰਦਾ ਉਹ ਅਗਲੀ ਵੱਖਰੀ ਗੱਲ ਹੈਗੀ। ਜੇ ਅੱਜ ਇਹ ਦਬਾਅ ਪਾ ਕੇ ਤਹਿਸੀਲਦਾਰ ਜਾਂ ਪਟਵਾਰੀ ਜਾਂ ਕਾਨੂੰਗੋ ਇਸ ਤਰ੍ਹਾਂ ਉਹ ਕਰਨਗੇ, ਬ- ਦਬਾਅ ਪਾ ਕੇ ਪਰਚੇ ਰੱਦ ਕਰਾਉਣ ਦੀ ਕੋਸ਼ਿਸ਼ ਜਾਂ ਰੱਦ ਕਰਨ ਦੇ ਉਹ ਕਰਨ ਦਬਾਅ ਪਾਉਣਗੇ ਸਰਕਾਰ ਤੇ ਜਾਂ ਮਹਿਕਮੇ ਤੇ, ਤਾਂ ਇਸ ਤਰ੍ਹਾਂ ਦਾ ਇਹ ਕਰਪਸ਼ਨ ਦੇ ਅੱਡੇ ਵਧਣਗੇ, ਰਿਸ਼ਵਤ ਦੇ ਅੱਡੇ ਵਧਣਗੇ, ਕਿਉਂਕਿ ਜੇ ਚੋਰ ਨੂੰ ਚ- ਬਚਾਇਆ ਜਾਊਗਾ ਤਾਂ ਉਦੋਂ ਬਾਅਦ ਚੋਰੀ ਦਾ ਕ੍ਰਾਈਮ ਕ੍ਰਾਈਮ ਵੱਧਦਾ ਹੈਗਾ।
ਜੇ ਇਹ ਪਰਚਾ ਰੱਦ ਕੀਤਾ ਜਾਂਦਾ ਤਾਂ ਤੁਸੀਂ ਮਤਲਬ ਕੀ ਤੁਹਾਡਾ
ਅਸੀਂ ਕਹਿੰਦੇ ਪਰਚਾ ਰੱਦ ਨਹੀਂ ਹੋਣਾ ਚਾਹੀਦਾ, ਪਰਚਾ ਰਹਿਣ। ਜੇ ਰੱਦ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਅਸੀਂ ਬਰਾਬਰ ਤੇ ਧਰਨੇ ਲਾਵਾਂਗੇ, ਮੁਜ਼ਾਹਰੇ ਕਰਾਂਗੇ, ਕਿਸਾਨ ਦੇ ਹੱਕ 'ਚ ਖੜਾਂਗੇ ਅਸੀਂ।